ਦੋਸਤੋ, ਮੈਂ ਤੁਹਾਡਾ ਹੋਸਟ Davinderpal ਅੱਜ ਦੀਆਂ ਤਿੰਨ ਵੱਡੀਆਂ updates ਲੈ ਕੇ ਤੁਹਾਡੇ ਰੂਬਰੂ ਹੋਇਆ ਹਾਂ। ਇਹਨਾਂ ਤਿੰਨ ਵੱਡੀਆਂ updates ਦੇ ਵਿੱਚ ਇੱਕ ਹੈਗੀ Punjab Police ਦੇ ਮੁਅੱਤਲਸ਼ੁਦਾ ਡੀਆਈਜੀ Harcharan Singh Bhullar ਦੇ ਕੇਸ ਨਾਲ ਜੁੜਿਆ ਹੋਇਆ ਮਾਮਲਾ। ਕੀ Harcharan Singh Bhullar ਦੇ ਕੇਸ ਦੇ ਵਿੱਚ Punjab ਦੇ ਇੱਕ ਚਰਚਿਤ ਅਤੇ ਵਿਵਾਦਾਂ 'ਚ ਰਹਿਣ ਵਾਲੇ ਇੱਕ ਸਿਆਸੀ ਨੇਤਾ ਨੂੰ ਟੰਗਿਆ ਜਾ ਸਕਦਾ ਹੈ? ਕੀ ਉਸ ਨੇਤਾ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਵੱਧ ਸਕਦੀਆਂ ਨੇ, ਜਿਸ ਦੀ ਨੇੜਤਾ krishanu ਨਾਲ ਬਹੁਤ ਗੂੜ੍ਹੀ ਸਾਬਤ ਹੋ ਚੁੱਕੀ ਹੈ? ਕੀ ਉਸ ਦੇ ਰਾਹੀਂ ਕੋਈ ਅੰਦਰਲੇ ਭੇਤ ਜਿਹੜੇ ਹੈ CBI ਨੇ ਹਾਸਲ ਕਰ ਚੁੱਕ ਕਰ ਲਏ ਨੇ? ਇਹਦੀ ਗੱਲ ਕਰਾਂਗੇ। ਨਾਲ ਹੀ ਇਹ ਵੀ ਦੇਖਾਂਗੇ ਕਿ Punjab Police ਦੇ ਅਤੇ Punjab ਦੇ ਸਿਵਲ ਅਫਸਰ, ਜਿਨ੍ਹਾਂ ਦੀ ਗਿਣਤੀ ਦੋ ਦਰਜਨ ਦੇ ਕਰੀਬ ਦੱਸੀ ਜਾਂਦੀ ਹੈ, ਬਾਰੇ CBI ਨੇ ਬੜੇ ਹੀ ਡੂੰਘੇ ਤੱਥ, ਕਈ ਸਬੂਤ ਹਾਸਲ ਕੀਤੇ ਨੇ। ਕੀ ਇਹਨਾਂ ਪੁਲਿਸ ਅਫਸਰਾਂ ਦੀ ਪੈੜ ਨੱਪਣ ਲਈ CBI ਅਗਲੀ ਕਾਰਵਾਈ ਕਰਨਾ ਚਾਹੁੰਦੀ ਹੈ ਜਾਂ ਨਹੀਂ, ਜਾਂ ਕਾਰਵਾਈ ਸਿਰਫ Harcharan Singh Bhullar ਤੱਕ ਸੀਮਿਤ ਰਹੇਗੀ? ਇਹਦੇ ਬਾਰੇ ਵੀ ਚਰਚਾ ਕਰਾਂਗੇ। ਇਹਦੇ ਨਾਲ ਹੀ ਅੱਜ ਦਾ ਦਿਨ ਇਸ ਕਰਕੇ ਵੀ ਇੱਕ ਅਹਿਮ ਸੀ ਕਿਉਂਕਿ ਫਿਲਮ ਅਦਾਕਾਰਾ ਅਤੇ ਭਾਰਤੀ ਜਨਤਾ ਪਾਰਟੀ ਦੀ ਸੰਸਦ ਮੈਂਬਰ Kangna ਰਣੌਤ ਬਠਿੰਡਾ ਦੀ ਅਦਾਲਤ ਦੇ ਵਿੱਚ ਪਹੁੰਚਦੀ ਹੈ। ਉੱਥੇ ਅਦਾਲਤ ਦੇ ਵਿੱਚ ਮੁਆਫੀ ਵੀ ਮੰਗਦੀ ਹੈ ਅਤੇ ਆਪਣਾ ਅਦਾਲਤੀ ਪ੍ਰਕਿਰਿਆ ਦੇ ਵਿੱਚ ਸ਼ਮੂਲੀਅਤ ਕਰਕੇ ਉਹਨਾਂ ਦੇ ਖਿਲਾਫ ਦੋ ਜੋ ਇੱਜ਼ਤ ਹਤਕ ਦਾ ਕੇਸ, ਜੋ ਮਾਨਹਾਨੀ ਦਾ ਕੇਸ ਦਾਇਰ ਹੋਇਆ, ਉਹਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਕਾਰਵਾਈ ਅੱਗੇ ਜਿਹੜੀ ਹੈ ਉਹ ਸ਼ੁਰੂ ਕਰਨ ਦੀ ਰਵਾਇਤ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਇਹਦੇ ਨਾਲ ਹੀ ਗੱਲ ਕਰਾਂਗੇ ਦਿਲਜੀਤ ਦੋਸਾਂਝ, ਜੋ ਕਿ ਪੰਜਾਬੀ ਅਦਾਕਾਰ ਨੇ, ਉਹਨਾਂ ਨੇ ਇੱਕ ਪਿੱਛੇ ਜਿਹੇ ਫਿਲਮ ਬਣਾਈ ਉੱਨੀ ਸੌ ਪਚਾਨਵੇਂ, ਜੋ ਕਿ Punjab ਦੇ ਇੱਕ ਵੱਡੇ ਦੁਖਾਂਤ ਨੂੰ ਦਰਸਾਉਂਦੀ ਹੈ। ਭਾਰਤੀ ਜਨਤਾ ਪਾਰਟੀ ਨੇ ਇਸ ਫਿਲਮ ਨੂੰ ਰਿਲੀਜ਼ ਕਰਨ ਦੀ ਮੰਗ ਕੀਤੀ ਹੈ। ਤਾਂ ਕੀ ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਅਤੇ ਰਾਜਨੀਤੀ ਕੀ ਹੋ ਸਕਦੀ ਹੈ, ਇਹਦੇ ਬਾਰੇ ਵੀ ਗੱਲ ਕਰਾਂਗੇ। ਤੁਸੀਂ ਸਾਡੀ ਇਸ ਵੀਡੀਓ ਨਾਲ ਅੰਤ ਤੱਕ ਜ਼ਰੂਰ ਜੁੜੇ ਰਹੋ। ਅਸੀਂ ਇਹਨਾਂ ਤਿੰਨਾਂ ਮਾਮਲਿਆਂ ਦਾ ਵਿਸ਼ਲੇਸ਼ਣ ਕਰਕੇ ਤੁਹਾਡੇ ਨਾਲ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਜਾਣਕਾਰੀ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਹਾਸਲ ਹੋਈ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਡੀਆਈਜੀ Harcharan Singh Bhullar ਦੇ ਮਾਮਲੇ ਦੀ। ਦੋਸਤੋ, CBI ਨੇ Harcharan Singh Bhullar, ਜੋ ਕਿ ਉਸ ਵੇਲੇ Ropar ਰੇਂਜ ਦੇ ਵਿੱਚ ਡੀਆਈਜੀ ਦੇ ਅਹੁਦੇ ਤੇ ਤਾਇਨਾਤ ਸਨ, ਨੂੰ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਸੀ। ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਵੇਂ ਸਾਰੇ ਤੱਥ ਜਨਤਕ ਹੋਏ ਨੇ ਕਿ ਉਹਨਾਂ ਦੇ ਤਿੰਨ ਵੱਡੇ ਫਾਰਮ ਜਿਹੜੇ ਨੇ ਉਹ ਸਾਹਮਣੇ ਆਏ ਨੇ। ਮਿਰਜ਼ਾਪੁਰ ਦੇ ਵਿੱਚ Chandigarh ਦੇ ਐਨ ਨੇੜੇ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚ ਉਹਨਾਂ ਦਾ ਇੱਕ ਵੱਡਾ, ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਮੈਂਬਰਾਂ ਦੇ ਨਾਂ ਤੇ ਜੋ ਜ਼ਮੀਨ ਹੈ, ਉਹ ਵੱਡਾ ਇੱਕ ਫਾਰਮ ਆਇਆ, ਇੱਕ ਮਾਛੀਵਾੜਾ, ਇੱਕ ਸਮਰਾਲਾ ਤੇ ਹੋਰ ਕਈ ਜ਼ਮੀਨਾਂ, ਪਲਾਟ, ਫਲੈਟ। ਸਾਢੇ ਸੱਤ ਕਰੋੜ ਰੁਪਈਆ ਜਿਹੜਾ ਉਹਨਾਂ ਦੇ ਘਰੋਂ ਰਿਕਵਰ ਹੋਇਆ ਅਤੇ ਢਾਈ ਕਿਲੋ ਸੋਨਾ ਜਿਹੜਾ ਉਹਨਾਂ ਦੇ ਘਰੋਂ ਰਿਕਵਰ ਹੋਇਆ। ਇਹ ਹੁਣ ਤੱਕ ਜਿਹੜੇ ਆ ਜਨਤਕ ਤੌਰ ਤੇ ਤੱਥ ਸਾਹਮਣੇ ਆ ਚੁੱਕੇ ਨੇ। ਹਾਲਾਂਕਿ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਵਿਦੇਸ਼ਾਂ ਦੇ ਵਿੱਚ ਉਹਨਾਂ ਦੇ ਫਲੈਟ ਹੋਣ ਦੀ ਚਰਚਾ ਬਹੁਤ ਹੈ, ਪਰ CBI ਦੇ ਸੂਤਰਾਂ ਨੇ ਨਾ ਤਾਂ ਇਸ ਦੀ ਕਨਫਰਮੇਸ਼ਨ ਦਿੱਤੀ ਹੈ ਤੇ ਨਾ ਹੀ ਇਸ ਤਰ੍ਹਾਂ ਦਾ ਕੋਈ ਦਸਤਾਵੇਜ਼ ਸਾਹਮਣੇ ਆਇਆ ਹੈ। ਇਸ ਲਈ ਅਸੀਂ ਇਸ ਸੰਬੰਧੀ ਕੋਈ ਵੀ ਜਾਣਕਾਰੀ ਤੁਹਾਡੇ ਨਾਲ ਤਾਂ ਕਰਕੇ ਸਾਂਝੀ ਨਹੀਂ ਕਰ ਰਹੇ। ਜੇਕਰ ਸਾਨੂੰ ਇਸ ਤਰ੍ਹਾਂ ਦੇ ਤੱਥ, ਇਸ ਤਰ੍ਹਾਂ ਦੇ ਦਸਤਾਵੇਜ਼, ਇਸ ਤਰ੍ਹਾਂ ਦੇ ਸਬੂਤ ਕੋਈ ਹਾਸਲ ਹੁੰਦੇ ਨੇ ਕਿ Harcharan Singh Bhullar ਦੇ ਪਰਿਵਾਰਕ ਮੈਂਬਰਾਂ ਜਾਂ ਉਹਨਾਂ ਨੇ ਦੁਬਈ ਜਾਂ ਕੈਨੇਡਾ ਜਾਂ ਕਿਸੇ ਹੋਰ ਮੁਲਕ ਦੇ ਵਿੱਚ ਕੋਈ ਪ੍ਰਾਪਰਟੀ ਖਰੀਦੀ ਹੈ, ਜ਼ਮੀਨ ਖਰੀਦੀ ਹੈ, ਜਾਇਦਾਦ ਖਰੀਦੀ ਹੈ, ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਹੁਣ ਗੱਲ ਕਰਦੇ ਹਾਂ CBI ਦੇ ਸੂਤਰਾਂ ਤੋਂ ਜਿਹੜੀ ਜਾਣਕਾਰੀ ਸਾਨੂੰ ਹਾਸਲ ਹੋ ਰਹੀ ਹੈ, ਉਹਦੇ 'ਚ ਕਿੰਨਾ ਕੁ ਦਮ ਹੋ ਸਕਦਾ ਹੈ, ਕੀ ਹੋ ਸਕਦਾ ਹੈ। CBI ਦੇ ਸੂਤਰਾਂ ਨੇ ਇੱਕ ਗੱਲ ਤਾਂ ਇਹ ਕਲੀਅਰ ਕੀਤੀ ਹੈ ਵੀ Harcharan Singh Bhullar, ਜੋ ਕਿ CBI ਦੀ ਗ੍ਰਿਫਤ 'ਚ ਆਉਣ ਤੋਂ ਬਾਅਦ ਇਸ ਵੇਲੇ Chandigarh ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ, ਵੀ ਉਹਨਾਂ ਦੇ ਬਚਣ ਦੇ ਅਸਾਰ ਬਹੁਤ ਘੱਟ ਨੇਗੇ। ਕੋਈ ਬਹੁਤ ਹੀ ਕ੍ਰਿਸ਼ਮਾ ਕੋਈ ਹੋ ਜੇ ਤਾਂ ਬਚ ਜਾਣ ਬਚ ਜਾਣ, ਅਦਰਵਾਈਜ਼ ਜਿਸ ਵਿਅਕਤੀ ਦੇ ਘਰੋਂ ਰਿਕਵਰੀ ਹੋ ਜੇ, ਉਹ ਵੀ ਕਰੋੜਾਂ ਰੁਪਏ ਦੀ, ਸਾਢੇ ਸੱਤ ਕਰੋੜ ਰੁਪਈਆ ਰਿਕਵਰ ਹੋ ਜੇ ਤੇ ਢਾਈ ਕਿਲੋ ਸੋਨਾ ਰਿਕਵਰ ਹੋ ਜੇ, ਉਹਨੂੰ ਸਾਬਤ ਕਰਨਾ ਬਹੁਤ ਹੀ ਮੁਸ਼ਕਲ ਕੰਮ ਹੁੰਦਾ ਹੈ, ਬਹੁਤ ਟੇਢਾ ਕੰਮ ਹੁੰਦਾ ਹੈ। ਇਹ ਇਸ ਲਈ ਜਿਹੜਾ Harcharan Singh Bhullar ਦੇ ਖਿਲਾਫ ਕੇਸ ਹੈ, CBI ਆਪਣੇ ਤੌਰ ਤੇ ਇਹਨੂੰ ਬਹੁਤ ਪੱਕਾ ਤੇ ਬਹੁਤ ਮਜ਼ਬੂਤ ਮੰਨਦੀ ਹੈ। ਦੋਸਤੋ, ਅਗਲੀ ਗੱਲ ਜਿਹੜੀ ਨਿੱਤਰ ਕੇ ਸਾਹਮਣੇ ਆਈ ਹੈ ਵੀ Punjab ਦੇ ਇੱਕ ਵੱਡੇ ਸਿਆਸੀ ਨੇਤਾ, ਜਿਸ ਦੀਆਂ ਅਕਸਰ ਧੁੰਮਾਂ ਰਹਿੰਦੀਆਂ ਨੇ ਸਿਆਸਤ ਦੇ ਵਿੱਚ, ਜਦੋਂ ਵੀ ਉਹ ਕਦੇ ਚੌਕੇ ਛੱਕੇ ਮਾਰਦਾ ਹੈ ਤਾਂ ਚਾਰੇ ਪਾਸੇ ਜਿਹੜੀ ਹੈ ਉਹ ਖਿਲਾਰਾ ਪੈ ਜਾਂਦਾ ਹੈ। ਬੜਾ ਰਾਜਨੀਤੀ ਦੇ ਵਿੱਚ ਅਸੀਂ ਇੱਕ ਤਰ੍ਹਾਂ ਨਾਲ ਕਹਿ ਲਈਏ ਤਰਥੱਲੀ ਮੱਚ ਜਾਂਦੀ ਹੈ ਜਦੋਂ ਇੱਕ ਫੋਟੋ ਵੀ ਸੋਸ਼ਲ ਮੀਡੀਆ ਤੇ ਜਿਹੜੀ ਹੈ ਨਸ਼ਰ ਕਰ ਦੇਵੇ। ਤਾਂ CBI ਦੇ ਸੂਤਰਾਂ ਦਾ ਇਹ ਦੱਸਣਾ ਹੈ ਵੀ krishanu ਤੋਂ ਬਹੁਤ ਵੱਡੀ ਜਾਣਕਾਰੀ, ਬਹੁਤ ਡੂੰਘੀ ਜਾਣਕਾਰੀ ਜਿਹੜੀ ਹੈ ਹਾਸਲ ਹੋਈ ਹੈ ਕਿ ਉਹ ਇਸ ਨੇਤਾ ਨਾਲ ਬਹੁਤ ਜ਼ਿਆਦਾ ਗੂੜ੍ਹੇ ਸੰਬੰਧ ਨੇ। ਹਾਲਾਂਕਿ ਇਸ ਨੇਤਾ ਦਾ ਕੋਈ ਭਰੋਸੇਯੋਗ ਵਿਅਕਤੀ ਕਦੇ ਵੀ ਨਹੀਂ ਰਿਹਾ ਪੱਕੇ ਤੌਰ ਤੇ, ਪਰ krishanu ਜਿਹੜਾ ਇੰਨਾ ਜ਼ਿਆਦਾ ਭਰੋਸਾ ਜਿੱਤ ਗਿਆ ਸੀ ਕਿ ਉਹਨਾਂ ਦੇ ਪੁੱਤਰ ਦੇ ਵਿਆਹ ਦੇ ਵਿੱਚ ਜਿੰਨੇ ਵੀ ਗੈਸਟ ਆਏ ਸੀ, ਜਿੰਨੇ ਮਹਿਮਾਨ ਆਏ ਸੀ, ਉਹਨਾਂ ਨੂੰ ਅਟੈਂਡ ਕਰਨ ਵਾਸਤੇ, ਉਹਨਾਂ ਦੀ ਆਓ ਭਗਤ ਕਰਨ ਵਾਸਤੇ krishanu ਦੀ ਡਿਊਟੀ ਵਿਸ਼ੇਸ਼ ਤੌਰ ਤੇ ਜਿਹੜੀ ਹੈ ਉਹ ਲਾਈ ਗਈ ਸੀ। krishanu ਇਸ ਹੱਦ ਤੱਕ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਉਹਨਾਂ ਦੇ ਘਰ ਦੇ ਅੰਦਰ, ਉਹਨਾਂ ਦੇ ਦਿਲ ਦੇ ਅੰਦਰ, ਉਹਨਾਂ ਦੇ ਪੱਗ ਦੇ ਲੜ ਬਣ ਕੇ ਇੰਨੀ ਜ਼ਿਆਦਾ ਘੁਸਪੈਠ ਜਿਹੜੀ ਹੈ ਉਹ ਕਰ ਗਿਆ ਸੀ। ਤੇ krishanu ਨੇ ਜਿਹੜੇ ਹੈ ਬਹੁਤ ਜ਼ਿਆਦਾ ਇੱਥੋਂ ਤੱਕ ਭੇਤ ਖੋਲ੍ਹੇ ਨੇ ਵੀ ਇੱਕ ਦਿਨ ਦੇ ਵਿੱਚ ਇੱਕੀ ਇੱਕੀ ਫੋਨ ਕਾਲਸ ਵੀ ਜਿਹੜੀਆਂ ਉਸ ਨੇਤਾ ਜੀ ਨਾਲ ਜਿਹੜੀਆਂ ਨੇ ਇਹਨਾਂ ਦੀਆਂ ਸਾਹਮਣੇ ਆਈਆਂ ਨੇ। ਹੋਰ ਵੀ ਬਹੁਤ ਸਾਰੇ ਦਸਤਾਵੇਜ਼, ਬਹੁਤ ਸਾਰੇ ਸਬੂਤ, ਬਹੁਤ ਸਾਰੀਆਂ ਡੂੰਘੀਆਂ ਗੱਲਾਂ ਜਿਹੜੀਆਂ ਨੇ ਉਹ CBI ਨੂੰ krishanu ਵੱਲੋਂ ਦੱਸੀਆਂ ਜਾ ਰਹੀਆਂ ਨੇ, ਇਹ ਸਾਨੂੰ CBI ਦੇ ਸੂਤਰਾਂ ਨੇ ਦੱਸਿਆ। ਹੁਣ ਦੋਸਤੋ, ਜਦੋਂ ਸਿਆਸੀ ਨੇਤਾ ਦੇ ਖਿਲਾਫ ਕਾਰਵਾਈ ਦੀ ਗੱਲ ਹੁੰਦੀ ਹੈ ਤਾਂ ਇਹਦੇ ਵਿੱਚ ਕੋਈ ਵੀ ਤਫਤੀਸ਼ੀ ਏਜੰਸੀ ਹੋਵੇ, ਚਾਹੇ ਪੁਲਿਸ ਹੋਵੇ, ਚਾਹੇ ਸਟੇਟ ਵਿਜੀਲੈਂਸ ਹੋਵੇ, ਚਾਹੇ CBI ਹੋਵੇ, ਚਾਹੇ ED ਹੋਵੇ, ਚਾਹੇ ਇਨਕਮ ਟੈਕਸ ਡਿਪਾਰਟਮੈਂਟ ਹੋਵੇ, ਤਾਂ ਉਹਨਾਂ ਨੂੰ ਚਾਹੀਦੀ ਹੁੰਦੀ ਹੈ ਸਿਆਸੀ ਤੌਰ ਤੇ ਹਰੀ ਝੰਡੀ ਕਿ ਰਾਜ ਕਰ ਰਹੀ ਪਾਰਟੀ, ਚਾਹੇ ਕਿਸੇ ਸੂਬੇ ਦੇ ਵਿੱਚ ਹੈ ਚਾਹੇ ਸੈਂਟਰ ਦੇ ਵਿੱਚ ਹੈ, ਕਿ ਉਹ ਪਾਰਟੀ ਉਸ ਕਿਸੇ ਵੀ ਆਪਣੇ ਵਿਰੋਧੀ ਪਾਰਟੀ ਨਾਲ ਸੰਬੰਧਿਤ ਸਿਆਸੀ ਨੇਤਾ ਨੂੰ ਟੰਗਣ ਦੀ ਜਾਂ ਉਹਨੂੰ ਨੱਪਣ ਦੀ ਜਾਂ ਉਹਨੂੰ ਕਾਬੂ ਕਰਨ ਦੀ ਜਾਂ ਉਹਨੂੰ ਬਲੈਕਮੇਲ ਕਰਨ ਦੀ ਇੱਛਾ ਰੱਖਦੀ ਹੈ ਜਾਂ ਨਹੀਂ ਰੱਖਦੀ, ਜਾਂ ਉਹ 'ਤੇ ਤਲਵਾਰ ਲਟਕਦੀ ਰੱਖਣੀ ਹੈ। ਇਹ ਹੁਣ ਨਿਰਭਰ ਕਰਦਾ ਹੈ, ਇਹ ਡਿਪੈਂਡ ਕਰਦਾ ਹੈ ਵੱਡੇ ਸਿਆਸੀ ਆਕਾਵਾਂ ਤੇ, ਵੱਡੇ ਸਿਆਸੀ ਆਗੂਆਂ ਤੇ, ਮੁਲਕ ਦੇ ਵੱਡੇ ਸਿਆਸੀ ਨੇਤਾਵਾਂ ਤੇ ਕਿ ਉਹ ਆਪਣੇ ਨਾਲ ਰਹੇ ਇਸ ਸਿਆਸੀ ਨੇਤਾ, ਜੋ ਕਿ ਅਕਸਰ ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਰੜਕਦਾ ਰਹਿੰਦਾ ਹੈ, ਕਿ ਇਸ ਨੂੰ ਉਹ ਕਾਬੂ ਕਰਨਾ ਚਾਹਣਗੇ, ਨੱਪਣਾ ਚਾਹਣਗੇ ਜਾਂ ਬਦਨਾਮ ਕਰਨਾ ਚਾਹਣਗੇ। ਕਿਉਂਕਿ Punjab ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਉਹਦੇ ਵਿੱਚ ਕੋਈ ਬਹੁਤਾ ਟਾਈਮ ਨਹੀਂ ਰਹਿ ਗਿਆ। ਤਕਰੀਬਨ ਸਵਾ ਸਾਲ ਦਾ ਸਮਾਂ ਜਿਹੜਾ ਉਹ Punjab ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਰਹਿ ਗਿਆ ਤੇ ਇਹਨਾਂ ਚੋਣਾਂ ਤੋਂ ਪਹਿਲਾਂ Punjab ਦੇ ਵਿੱਚ ਮੰਨਿਆ ਜਾ ਰਿਹਾ ਕਿ ਬਹੁਤ ਵੱਡੇ ਤਮਾਸ਼ੇ ਹੋਣਗੇ। ਸਾਰੀਆਂ ਏਜੰਸੀਆਂ ਦੀ ਆਪੋ ਆਪਣੀ ਖੇਡ ਹੋਊਗੀ, ਸਾਰੋ ਸਾਰੀਆਂ ਏਜੰਸੀਆਂ ਕਿਹਨੂੰ ਮੋਹਰੇ ਬਣਾਉਂਦੀਆਂ, ਕਿਸ ਤਰ੍ਹਾਂ ਦੇ ਜਿਹੜੇ ਹੈ ਸ਼ਿਕਾਰ ਹੋਣਗੇ, ਇਹ ਆਉਣ ਵਾਲਾ ਟਾਈਮ ਦੱਸੂਗਾ। ਪਰ CBI ਹੁਣ ਵੱਡੀ ਜਿਹੜੀ ਅਸੀਂ ਕਹਿੰਦੇ ਵੀ ਹਰੀ ਝੰਡੀ ਦੀ ਉਡੀਕ 'ਚ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਇਸ਼ਾਰਾ ਮਿਲਦਾ ਹੈ, ਕਿਹਨੂੰ ਫੜਨਾ ਹੈ, ਕਿਹਨੂੰ ਨੱਪਣਾ ਹੈ, ਕਿਹਨੂੰ ਕਿ ਨਹੀਂ ਕਰਨਾ। ਪਰ CBI ਦੇ ਸੂਤਰਾਂ ਦਾ ਕਹਿਣਾ ਕਿ ਉਹਨਾਂ ਦੇ ਹੱਥ ਸਬੂਤ ਬਹੁਤ ਜ਼ਿਆਦਾ ਆ ਚੁੱਕੇ ਨੇ, ਕਿਸੇ ਨੂੰ ਵੀ ਨੱਪਿਆ ਜਾ ਸਕਦਾ। ਇੱਕ ਸਿਰਫ ਮਹਿਜ਼ ਇਹਨੂੰ ਇੱਕ Harcharan Singh Bhullar ਦਾ ਕੇਸ ਨਾ ਸਮਝਿਆ ਜਾਵੇ। ਦੋਸਤੋ, krishanu ਜਿਹੜਾ ਹੈ ਉਹ ਇੱਕ ਮਾਮੂਲੀ ਬੰਦਾ ਨਹੀਂ ਹੈਗਾ। ਤੁਸੀਂ ਅੰਦਾਜ਼ਾ ਲਾਓ ਕਿ ਮੁੱਖ ਸਕੱਤਰ ਰੈਂਕ ਦੇ ਅਫਸਰਾਂ, ਪ੍ਰਮੁੱਖ ਸਕੱਤਰ ਰੈਂਕ ਦੇ ਅਫਸਰਾਂ, DGP ਪੱਧਰ ਦੇ ਅਫਸਰਾਂ, ਡੀਆਈਜੀ ਪੱਧਰ ਦੇ, ਆਈਜੀ ਪੱਧਰਾਂ ਦੇ ਅਫਸਰਾਂ ਤੱਕ ਜੇ ਉਸ ਵਿਅਕਤੀ ਦੀ ਇੰਨੀ ਜ਼ਿਆਦਾ ਘੁਸਪੈਠ ਹੈ, ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਜਾ ਸਕਦਾ ਹੈ, ਵੱਡੇ ਵੱਡੇ ਸੌਦੇ ਕਰਾ ਸਕਦਾ ਹੈ, ਕੋਈ ਵੀ ਡਿਪਾਰਟਮੈਂਟ ਹੋਵੇ ਉਹਦੇ ਵਿੱਚ ਟੈਂਡਰਾਂ ਦੇ ਵਿੱਚ ਵੀ ਜੇ ਕੋਈ ਉਹ ਹੇਰਾਫੇਰੀ ਉੱਨੀ ਇੱਕੀ ਕਰਵਾ ਸਕਦਾ ਹੈ, ਤਾਂ ਉਹ ਵਿਅਕਤੀ ਕਿੰਨਾ ਪਾਵਰਫੁਲ ਹੋਊ। ਤੁਸੀਂ ਉਹਦੀ ਉਮਰ ਤੇ ਤਜਰਬੇ ਦੇ ਪਿੱਛੇ ਨਾ ਜਾਓ।
ਉਮਰ ਤੇ ਤਜਰਬਾ ਕਈ ਵਾਰੀ ਕਾਊਂਟ ਹੁੰਦਾ ਹੈ, ਉਹ ਕਈ ਫੀਲਡ ਦੇ ਵਿੱਚ, ਕਈ ਪ੍ਰੋਫੈਸ਼ਨਸ ਦੇ ਵਿੱਚ ਮੈਟਰ ਕਰਦਾ ਹੈ, ਚਾਹੇ ਡਾਕਟਰ ਹੋਵੇ ਚਾਹੇ ਵਕੀਲ ਹੋਵੇ। ਜਦੋਂ ਗੱਲ ਆ ਜਾਂਦੀ ਹੈ ਦਲਾਲੀ ਦੀ, ਜਦੋਂ ਗੱਲ ਦਲਾਲਾਂ ਦੀ ਆ ਜਾਂਦੀ ਹੈ, ਤਾਂ ਉਹਦੇ ਵਿੱਚ ਉਮਰ ਤੇ ਤਜਰਬਾ ਕਈ ਵਾਰੀ ਮੈਟਰ ਨਹੀਂ ਕਰਦਾ। ਉਦੋਂ ਛੋਟੀ ਉਮਰ ਦੇ ਬੰਦੇ ਵੀ ਜਿਹੜੇ ਆ ਉਹ ਵੱਡੇ ਖਿਲਾੜੀਆਂ ਕੇ ਖਿਲਾੜੀ ਨਿਕਲਦੇ ਨੇ। ਹੁਣ ਜਿਹੜੀ ਖਬਰ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ ਦੋ ਦਰਜਨ ਦੇ ਕਰੀਬ, ਜਿਨ੍ਹਾਂ ਦੇ ਵਿੱਚ ਆਈ ਏ ਐਸ, ਆਈ ਪੀ ਐਸ ਤੇ ਪੀ ਪੀ ਐਸ ਅਫਸਰ ਸ਼ਾਮਲ ਨੇ, ਇਹਨਾਂ ਦੇ ਖਿਲਾਫ CBI ਕੋਲ ਬਹੁਤ ਜ਼ਿਆਦਾ ਸਬੂਤ ਇਕੱਠੇ ਹੋ ਗਏ ਨੇ। ਇੱਥੋਂ ਤੱਕ ਸਬੂਤ ਇਕੱਠੇ ਹੋ ਗਏ ਨੇ ਕਿ ਕਿਹੜੇ-ਕਿਹੜੇ ਕੇਸਾਂ ਦੇ ਵਿੱਚ, ਕਿਹੜੇ-ਕਿਹੜੇ ਟੈਂਡਰਸ ਦੇ ਵਿੱਚ krishanu ਦੀ ਭੂਮਿਕਾ ਰਹੀ ਜਾਂ krishanu ਨੇ ਸੌਦਾ ਕਰਾਇਆ। ਹੁਣ ਇੱਥੇ ਵੀ ਡਿਪੈਂਡ ਇਹ ਕਰਦਾ ਹੈ ਕਿ ਇਹਨਾਂ ਪੰਡੋਰਾ ਬਾਕਸ, ਜਦੋਂ ਕੋਈ ਵੀ ਏਜੰਸੀ ਕਿਸੇ ਕੇਸ ਨੂੰ, ਕਿਸੇ ਭ੍ਰਿਸ਼ਟਾਚਾਰ ਦੇ ਵੱਡੇ ਕੇਸ ਨੂੰ ਹੱਥ ਪਾਉਂਦੀ ਹੈ, ਤਾਂ ਇਹ ਦੇਖਣ ਵਾਲੀ ਗੱਲ ਹੁੰਦੀ ਹੈ ਕਿ ਇੱਕ ਤਰ੍ਹਾਂ ਦਾ ਸਾਰੇ ਸਿਸਟਮ ਨੂੰ ਕੋਈ ਨੰਗਾ ਕਰਨਾ ਚਾਹੂਗਾ ਜਾਂ ਨਹੀਂ ਚਾਹੂਗਾ, ਜਾਂ ਸਿਰਫ ਇੱਥੇ ਹੀ ਕੇਂਦਰਿਤ ਰੱਖ ਕੇ ਵੀ Harcharan Singh Bhullar ਫੜ ਲਿਆ, krishanu ਫੜ ਲਿਆ ਤੇ ਇਸ ਮਾਮਲੇ ਨੂੰ ਇੱਥੇ ਹੀ ਠੱਪ ਦਿਓ, ਉਸ ਤੋਂ ਬਾਅਦ ਬੰਦਿਆਂ ਨੂੰ ਬੁਲਾ ਲਓ, ਬੁਲਾ ਕੇ ਤਫਤੀਸ਼ 'ਚ ਸ਼ਾਮਲ ਹੋ ਜਾਣਗੇ, ਪੁੱਛਗਿੱਛ ਹੋ ਜੂਗੀ ਤੇ ਉਸ ਤੋਂ ਬਾਅਦ ਇੱਕ ਤਰ੍ਹਾਂ ਨਾਲ ਮਾਮਲਾ ਠੱਪ ਹੋ ਜਾਊਗਾ। ਜਿਵੇਂ ਪਹਿਲਾਂ ਸ਼ਰਾਬ ਘੁਟਾਲੇ ਦੇ ਵਿੱਚ Punjab ਦੇ ਵਿੱਚ ਹੋਇਆ ਸੀ, ਤੁਹਾਡੇ ਯਾਦ ਹੋਊ, ਦੋ ਆਈਏਐਸ ਅਫਸਰਾਂ ਤੇ ਤਲਵਾਰ ਲਟਕਦੀ ਰਹੀ, ਉਹਨਾਂ ਨੂੰ CBI ਨਹੀਂ ਬੁਲਾਇਆ, ਉਹਨਾਂ ਦੇ ਘਰੇ ED ਦੀ ਰੇਡ ਵੀ ਇੱਕ ਅਫਸਰ ਦੇ ਘਰੇ ਤਾਂ ਹੋਈ। ਇਸ ਤਰ੍ਹਾਂ ਦੇ ਮਾਮਲੇ ਜਿਹੜੇ ਹੋਏ, ਪਰ ਕਾਰਵਾਈ ਉਸ ਤੋਂ ਅੱਗੇ ਨਹੀਂ ਵਧੀ। ਡਰ ਰਿਹਾ, Punjab ਦੇ ਅਫਸਰ ਡਰੇ ਰਹੇ ਕਿ CBI, ED ਜਿਹੜੀ ਹੈ ਕਿਸੇ ਵੀ ਤਰ੍ਹਾਂ ਦਾ ਐਕਸਾਈਜ਼ ਘੁਟਾਲੇ ਦੇ ਵਿੱਚ ਉਹ ਕਾਰਵਾਈ ਸਾਡੇ ਖਿਲਾਫ ਕਰ ਸਕਦੀ ਹੈ। ਉਸੇ ਤਰ੍ਹਾਂ ਦਾ ਮਾਮਲਾ ਜਿਹੜਾ Harcharan Singh Bhullar ਦਾ ਮਾਮਲਾ ਬਣਿਆ ਹੋਇਆ। ਹੁਣ Harcharan Singh Bhullar ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਫੜੇ ਗਏ, ਉਸ ਤੋਂ ਬਾਅਦ ਉਹਨਾਂ ਦੇ ਘਰੋਂ ਵੱਡੀ ਰਿਕਵਰੀ ਹੋ ਗਈ, ਜਾਇਦਾਦਾਂ ਨੇ ਜਿਹੜੀਆਂ ਵੱਡੇ ਤੌਰ ਤੇ ਪ੍ਰਗਟ ਹੋ ਗਈਆਂ। ਹਜੇ ਜਾਇਦਾਦਾਂ ਹੋਰ ਸਾਹਮਣੇ ਆਉਣੀਆਂ ਨੇ, ਦੇਸ਼ 'ਚ ਨੇ, ਵਿਦੇਸ਼ 'ਚ ਨੇ, ਬਾਹਰਲੇ ਸੂਬਿਆਂ 'ਚ ਨੇ, ਕਮਰਸ਼ੀਅਲ ਨੇ। ਜ਼ਮੀਨ ਜਿਹੜੀ ਹੈ ਸੌ ਏਕੜ ਤੋਂ ਵੱਧ ਸਾਹਮਣੇ ਆ ਚੁੱਕੀ ਹੈ, ਤਕਰੀਬਨ ਤਕਰੀਬਨ ਸੌ ਏਕੜ ਦੇ ਨੇੜੇ ਤੇੜੇ। ਹੋਰ ਕਿੰਨੀ ਕੁ ਜ਼ਮੀਨ ਕਿੱਥੇ ਕਿੱਥੇ ਖਰੀਦੀ ਹੈ ਉਹ ਅਜੇ ਸਾਹਮਣੇ ਆਉਣੀ ਹੈ। ਹੁਣ ਉਸ ਤੋਂ ਬਾਅਦ ਜੇਕਰ ਅਫਸਰਾਂ ਦਾ ਤੇ ਨੇਤਾਵਾਂ ਦਾ ਸਾਰਾ ਪੰਡੋਰਾ ਬਾਕਸ ਖੁੱਲ੍ਹਦਾ ਹੈਗਾ ਤਾਂ ਇਹ ਮਾਮਲਾ ਕਿੱਥੇ ਜਾਊਗਾ? ਤੁਸੀਂ ਅੰਦਾਜ਼ਾ ਲਾਓ, ਸਿਸਟਮ ਹਿੱਲ ਜੂ, ਲੋਕਾਂ ਦਾ ਭਰੋਸਾ ਤੰਤਰ ਤੋਂ ਕਿਵੇਂ ਉੱਠ ਜੂਗਾ ਕਿ ਇੱਕ ਇੱਕ ਤਾਂ ਜਦੋਂ Harcharan Singh Bhullar ਦੇ ਘਰੋਂ ਪੈਸੇ ਫੜੇ ਗਏ, ਸੋਨਾ ਫੜਿਆ ਗਿਆ, ਤਾਂ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਕੀ ਹਰ ਇੱਕ ਅਫਸਰ ਦੇ, ਸਾਰੇ ਅਫਸਰਾਂ ਦੇ ਘਰਾਂ ਦੇ ਵਿੱਚ ਹੀ ਇੰਨਾ ਇੰਨਾ ਪੈਸਾ ਜਾਂ ਇਸ ਤੋਂ ਵੱਧ ਪੈਸਾ ਜਾਂ ਘੱਟ ਪੈਸਾ ਜਾਂ ਸੋਨਾ ਪਿਆ ਹੁੰਦਾ। ਹਾਲਾਂਕਿ ਸਾਰੇ ਅਫਸਰ ਕਰਪਟ ਨਹੀਂ ਹੁੰਦੇ, ਸਾਰੇ ਅਫਸਰ ਇਮਾਨਦਾਰ ਨਹੀਂ ਹੁੰਦੇ। ਬਹੁਤ ਸਾਰੇ ਅਫਸਰ ਅਜਿਹੇ ਵੀ ਅਸੀਂ ਦੇਖੇ ਹੈ ਜਿਹੜੇ ਸਿਰਫ ਆਪਣੀ ਤਨਖਾਹ ਤੇ ਗੁਜ਼ਾਰਾ ਕਰਦੇ ਨੇ। ਉਹ ਕਹਿੰਦੇ ਸਾਡੇ ਕੋਲ ਕੈਸ਼ ਹੁੰਦਾ ਹੀ ਨਹੀਂ। Punjab Police ਦੇ ਕਈ ਅਫਸਰਾਂ ਨੂੰ ਮੈਂ ਜਾਤੀ ਤੌਰ ਤੇ ਜਾਣਦਾ ਹਾਂ ਜਿਹੜੇ ਕਹਿੰਦੇ ਵੀ ਸਾਡੇ ਕੋਲ ਕੈਸ਼ ਹੁੰਦਾ ਹੀ ਨਹੀਂ, ਨਕਦੀ ਘਰੇ ਹੁੰਦੀ ਹੋਈ ਨਹੀਂ, ਤਨਖਾਹ ਸਾਡੇ ਖਾਤੇ ਦੇ ਵਿੱਚ ਆਉਂਦੀ ਹੈ, ਬੈਂਕ ਖਾਤੇ ਦੇ ਵਿੱਚ ਆਉਂਦੀ ਹੈ, ਇਸ ਲਈ ਅਸੀਂ ਤਾਂ ਇੱਕ ਨੰਬਰ ਦਾ ਪੈਸਾ ਜਾਂ ਤਾਂ ਏ ਟੀ ਐਮ ਦੇ ਥਰੂ ਵਰਤਣਾ ਹੈ ਜਾਂ ਚੈੱਕ ਦੇ ਥਰੂ ਵਰਤਣਾ ਹੈ, ਇਸ ਲਈ ਸਾਡੇ ਕੋਲ ਤਾਂ ਪੈਸਾ ਹੀ ਨਹੀਂ ਹੁੰਦਾ। ਤਾਂ ਇਹੋ ਜਿਹੇ ਅਫਸਰ ਵੀ ਹੈਗੇ ਨੇ, ਪਰ ਅਜਿਹੇ ਅਫਸਰ ਵੀ ਹੈਗੇ ਨੇ ਜਿਨ੍ਹਾਂ ਦੇ ਘਰੋਂ ਸਾਢੇ ਪੰਜ ਪੰਜ ਕਰੋੜ ਰੁਪਇਆ ਯਕਦਮ ਜਿਹੜਾ ਹੈ ਉਹ ਮਿਲ ਵੀ ਜਾਂਦਾ ਹੈਗਾ। ਤਾਂ ਹੁਣ ਸਭ ਤੋਂ ਵੱਡੀ ਗੱਲ ਹੋਊਗੀ, CBI ਦੇ ਸੂਤਰਾਂ ਨੇ ਦੱਸਿਆ ਵੀ ਸਾਨੂੰ ਜਾਣਕਾਰੀ ਨੇਤਾਵਾਂ ਦੇ ਖਿਲਾਫ ਵੀ ਹਾਸਲ ਹੋਊਗੀ, ਅਫਸਰਾਂ ਦੇ ਖਿਲਾਫ ਵੀ ਹਾਸਲ ਹੋਊਗੀ। ਹੁਣ CBI ਦੇ ਇੱਕ ਬੜੇ ਵੱਡੇ ਅਸੀਂ ਰਿਟਾਇਰਡ ਅਫਸਰ ਨਾਲ ਅਸੀਂ ਗੱਲ ਕੀਤੀ, ਉਹਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਸਾਨੂੰ ਇਹ ਦੱਸਿਆ ਵੀ ਕਈ ਵਾਰੀ ਜਦੋਂ ਤਫਤੀਸ਼ ਸ਼ੁਰੂ ਹੁੰਦੀ ਹੈ, ਬਹੁਤ ਸਾਰੇ ਜਿਹੜੇ ਆ ਲੋਕਾਂ ਦੇ ਨਾਮ ਸ਼ਾਮ ਸਾਹਮਣੇ ਆ ਜਾਂਦੇ ਨੇ, ਤਾਂ ਉਹਨਾਂ ਨੂੰ ਅਸੀਂ ਤਫਤੀਸ਼ ਦੇ ਵਿੱਚ ਸ਼ਾਮਲ ਕਰ ਲੈਂਦੇ ਹਾਂ, ਉਹਨਾਂ ਦੇ ਬਿਆਨ ਲੈ ਲੈਂਦੇ ਹਾਂ। ਤਾਂ ਫਿਰ ਉਸ ਤੋਂ ਬਾਅਦ ਜਿਹੜਾ ਅਗਲੀ ਗੱਲ ਹੁੰਦੀ ਹੈ ਉਹ ਉੱਪਰਲੇ ਅਫਸਰਾਂ ਜਾਂ ਸਿਆਸੀ ਆਗੂਆਂ ਨੇ ਸਾਨੂੰ, ਜਿਹੜੇ ਮੁਲਕ ਨੂੰ ਚਲਾ ਰਹੇ ਹੁੰਦੇ ਨੇ ਜਾਂ ਉਹਨਾਂ ਦੀ ਵੱਡੀ ਭੂਮਿਕਾ ਹੁੰਦੀ ਹੈ, ਉਹਨਾਂ ਨੇ ਇਸ਼ਾਰਾ ਦੇਣਾ ਹੁੰਦਾ ਹੈ, ਉਹਨਾਂ ਨੇ ਕਹਿਣਾ ਹੁੰਦਾ ਕਿ ਇਸ ਕੇਸ ਦੇ ਵਿੱਚ, ਕਿਸੇ ਸੰਬੰਧਿਤ ਕੇਸ ਦੇ ਵਿੱਚ ਕਿਸ ਹੱਦ ਤੱਕ ਅੱਗੇ ਜਾਣਾ, ਕਿਸ ਹੱਦ ਤੱਕ ਕਾਰਵਾਈ ਕਰਨੀ ਹੈ। ਸਟੇਟ ਦੇ ਵਿੱਚ ਤੁਸੀਂ ਛੋਟੀ ਜਿਹੀ ਐਗਜ਼ਾਮਪਲ ਲਓ, ਜਦੋਂ ਚਰਨਜੀਤ ਸਿੰਘ ਚੰਨੀ ਦੀ ਸਾਲੀ ਦੇ ਬੇਟੇ ਤੋਂ ਦਸ ਕਰੋੜ ਰੁਪਇਆ ਜਿਹੜਾ ਫੜਿਆ ਗਿਆ, ਤਾਂ ਹੁਣ ਉਹ ਮਾਮਲਾ ਤੁਸੀਂ ਦੇਖੋ ED ਨੇ ਫੜਿਆ, ਤਾਂ ਉਹ ਮਾਮਲਾ ਉੱਥੇ ਹੀ ਠੱਪ ਹੋ ਗਿਆ। ਉਹ ਪੈਸਾ ਕਿੱਥੋਂ ਆਇਆ, ਕਿਸ ਦਾ ਸੀਗਾ, ਕਿਹੜੇ-ਕਿਹੜੇ ਮਾਈਨਿੰਗ ਦੇ ਵਿੱਚ ਇਨਵੋਲਵ ਸੀ, ਕੀ ਚਰਨਜੀਤ ਸਿੰਘ ਚੰਨੀ ਇਨਵੋਲਵ ਸੀ, ਚਰਨਜੀਤ ਸਿੰਘ ਚੰਨੀ ਦੇ ਪਰਿਵਾਰ ਦਾ ਕੋਈ ਮੈਂਬਰ ਇਨਵੋਲਵ ਸੀ, ਕੁਝ ਨਹੀਂ ਹੋਇਆ ਨਾ। ਉੱਥੇ ਹੀ ਉਹ ਮਾਮਲਾ ਇੱਕ ਤਰ੍ਹਾਂ ਨਾਲ ਠੱਪ ਪਿਆ ਹੈਗਾ, ਉਹ ਕਾਰਵਾਈ ਅੱਗੇ ਵਧੀ ਨਹੀਂ। ਹੁਣ ਕਾਰਵਾਈ ਕਦੋਂ ਵਧਣੀ ਹੈ, ਕੀ ਕਿਸੇ ਚੋਣ ਦੀ, ਕਿਸੇ ਵੋਟਾਂ ਦੀ ਮਾਹੌਲ ਦੀ ਵੇਟ ਕੀਤੀ ਜਾ ਰਹੀ ਕੀਤੀ ਜਾ ਰਹੀ ਹੈ, ਕੀ ਇੰਤਜ਼ਾਰ ਕੀਤਾ ਜਾ ਰਿਹਾ? ਤੁਸੀਂ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਜਿਹੜੀ ਅਸੀਂ ਦਿੱਤੀ ਵੀ ED ਨੇ ਚਰਨਜੀਤ ਸਿੰਘ ਚੰਨੀ ਦੇ ਰਿਸ਼ਤੇਦਾਰ ਦੇ ਘਰ ਰੇਡ ਕਰਕੇ, ਉਹਦੇ ਫਲੈਟ ਦੇ ਵਿੱਚ ਮੋਹਾਲੀ ਦੇ ਵਿੱਚ ਰੇਡ ਕਰਕੇ ਦਸ ਕਰੋੜ ਰੁਪਈਆ ਫੜਿਆ। ਤਾਂ ਹੋਇਆ ਉਸ ਤੋਂ ਬਾਅਦ ਕੀ? ਕੁਛ ਵੀ ਨਹੀਂ। ਦਸ ਕਰੋੜ ਫੜ ਕੇ ਹਾਂ ਇੱਕ ਵਾਰ ਇੰਨਾ ਜ਼ਰੂਰ ਹੋ ਗਿਆ, ਸਿਸਟਮ ਬਦਨਾਮ ਹੋ ਗਿਆ, ਚਰਨਜੀਤ ਸਿੰਘ ਚੰਨੀ ਤੇ ਇੱਕ ਧੱਬਾ ਲੱਗ ਗਿਆ ਕਿ ਜੇਕਰ ਉਹਦੇ ਰਿਸ਼ਤੇਦਾਰ ਦੇ ਘਰੋਂ ਦਸ ਕਰੋੜ ਫੜਿਆ ਜਾਂਦਾ ਹੈ ਤਾਂ ਕਿੰਨੀ ਜ਼ਿਆਦਾ ਕਰਪਸ਼ਨ ਹੋਈ ਹੋਊ, ਸਰਕਾਰ ਇਹਦਾ ਮਤਲਬ ਕਰਪਟ ਹੈ। ਲੋਕਾਂ ਦੇ ਵਿੱਚ ਇੱਕ ਗੱਲ ਇਹ ਜੱਚ ਗਈ, ਜਿਵੇਂ ਹੁਣ ਜੱਚ ਗਈ ਵੀ ਇੱਕ ਡੀਆਈਜੀ ਦੇ ਘਰੋਂ ਜੇਕਰ ਪੈਸਾ ਤੇ ਸੋਨਾ ਫੜਿਆ ਜਾਂਦਾ ਤਾਂ ਸਿਸਟਮ ਜਿਹੜਾ ਉਹ ਕਿੰਨਾ ਭ੍ਰਿਸ਼ਟ ਹੋ ਚੁੱਕਿਆ, ਸਿਸਟਮ ਜਿਹੜਾ ਉਹ ਕਿੰਨਾ ਜਿਹੜਾ ਬਦਨਾਮ ਹੋ ਚੁੱਕਿਆ, ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਵੜ ਜਾਂਦੀ ਹੈ। ਹੁਣ ਇਸ ਸਿਸਟਮ ਨੂੰ ਸਾਰਾ ਬੁਰੀ ਤਰ੍ਹਾਂ ਐਕਸਪੋਜ਼ ਕਰਨ ਲਈ ਸਰਕਾਰ ਚਾਹੂਗੀ ਜਾਂ ਨਹੀਂ ਚਾਹੂਗੀ, ਇਹ ਸਰਕਾਰ ਤੇ ਨਿਰਭਰ ਕਰਦਾ ਹੈ। ਇਸ ਲਈ ਲਿਸਟਾਂ ਸਾਰੀਆਂ ਬਣ ਚੁੱਕੀਆਂ ਨੇ, ਕਿਹਨੂੰ ਕਿਹਨੂੰ ਕਦੋਂ ਤਫਤੀਸ਼ ਦੇ ਵਿੱਚ ਸ਼ਾਮਲ ਕਰਨਾ ਹੈ, ਕਦੋਂ ਬੁਲਾਇਆ ਜਾਣਾ ਹੈ, ਇਹ ਸਾਰਾ ਕੁਝ ਤੈਅ ਹੋ ਚੁੱਕਿਆ ਹੈ। ਪਰ ਹੁਣ ਬੁਲਾਇਆ ਜਾਣਾ ਹੈ ਜਾਂ ਨਹੀਂ ਜਾਣਾ, ਇਹ ਕਿਤੋਂ ਹੋਰ ਤੈਅ ਹੋਣਾ ਹੈ, ਕਿਤੋਂ ਹੋਰ ਇਸ਼ਾਰਾ ਹੋਣਾ ਹੈ। ਇਸ ਲਈ ਉਸ ਇਸ਼ਾਰੇ ਦੀ ਉਡੀਕ ਕੀਤੀ ਜਾ ਰਹੀ ਹੈ ਤਾਂ ਜੋ ਅੱਗੇ ਵਧਿਆ ਜਾ ਸਕੇ। ਇਸ ਮਾਮਲੇ ਦੇ ਵਿੱਚ ਜੋ ਵੀ ਕੋਈ ਜਾਣਕਾਰੀ ਹੋਰ ਹੋਊਗੀ ਉਹ ਤੁਹਾਡੇ ਨਾਲ ਜਦੋਂ ਵੀ ਸਾਡੇ ਕੋਲ ਆ ਗਈ ਉਹ ਅਸੀਂ ਸਾਂਝੀ ਕਰਾਂਗੇ। ਦੋਸਤੋ, ਹੁਣ ਅਗਲੀ ਗੱਲ ਲੈਂਦੇ ਹਾਂ, ਭਾਰਤੀ ਜਨਤਾ ਪਾਰਟੀ ਦੇ ਇੱਕ ਸੀਨੀਅਰ ਆਗੂ ਆਰ ਪੀ ਸਿੰਘ ਦਾ ਬਿਆਨ ਆਉਂਦਾ ਹੈ ਕਿ ਜਿਹੜੀ ਦਿਲਜੀਤ ਦੋਸਾਂਝ ਦੀ ਉੱਨੀ ਸੌ ਪਚਾਨਵੇਂ ਫਿਲਮ ਹੈ ਉਹ ਤੁਰੰਤ ਰਿਲੀਜ਼ ਹੋਣੀ ਚਾਹੀਦੀ ਹੈ।
ਦੋਸਤੋ, ਵੈਸੇ ਤਾਂ ਉਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ। Punjab ਦੀ ਇੱਕ ਬਹੁਤ ਵੱਡੀ ਤਰਾਸਦੀ, ਬਹੁਤ ਵੱਡੀ ਟ੍ਰੈਜਡੀ ਨੂੰ ਜਿਹੜਾ ਹੈ ਉਹ ਪੇਸ਼ ਕਰਦੀ ਹੈ। ਦੋਸਤੋ, Punjab ਦੇ ਵਿੱਚ ਅੱਸੀਵੀਆਂ ਦੇ ਦੌਰ ਤੋਂ ਲੈ ਕੇ ਉੱਨੀ ਸੌ ਬਾਨਵੇਂ, ਤਰਾਨਵੇਂ, ਚੁਰਾਨਵੇਂ ਤੱਕ Punjab ਨੇ ਬਹੁਤ ਸੰਤਾਪ ਹੰਢਾਇਆ। ਕਿੰਨੇ ਹੀ ਲੋਕ ਜਿਹੜੇ ਹੈ ਮਾਰੇ ਗਏ, ਖੂਨ ਦੀ ਹੋਲੀ ਖੇਡੀ ਜਾ ਰਹੀ ਸੀ, ਚਾਹੇ ਉਹ ਖਾੜਕੂਆਂ ਦੇ ਹੱਥੋਂ ਮਰੇ, ਚਾਹੇ Punjab Police ਦੇ ਹੱਥੋਂ ਮਰੇ, ਪਰ ਖੂਨ ਜਿਹੜਾ ਉਹ Punjab ਦਾ ਡੁੱਲਿਆ, ਪੰਜਾਬੀਆਂ ਦਾ ਡੁੱਲਿਆ, ਪੰਜਾਬੀਅਤ ਦਾ ਡੁੱਲਿਆ। ਲਹੂ ਲੁਹਾਨ Punjab ਹੋਇਆ, ਧਰਤੀ ਲਾਲ Punjab ਦੀ ਹੋਈ। ਤਾਂ ਉਸੇ ਦੌਰ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਵੱਡੇ ਇੱਕ ਅਲੰਬਦਾਰ ਜਸਵੰਤ ਸਿੰਘ ਖਾਲੜਾ ਨੇ ਇੱਕ ਗੱਲ ਐਕਸਪੋਜ਼ ਕੀਤੀ ਕਿ Punjab ਦੇ ਵਿੱਚ ਵੱਡੀ ਪੱਧਰ ਤੇ ਨੌਜਵਾਨਾਂ ਨੂੰ ਦੀਆਂ ਲਾਸ਼ਾਂ ਨੇ ਜਿਹੜੀਆਂ ਉਹ ਲਾਵਾਰਿਸ ਕਰਾਰ ਦੇ ਕੇ ਉਹਨਾਂ ਨੂੰ ਸਾੜਿਆ ਜਾ ਰਿਹਾ, ਉਹਨਾਂ ਨੂੰ ਫੂਕਿਆ ਜਾ ਰਿਹਾ। ਇੱਕ ਸੌ ਉਨੱਤੀ ਪੁਲਿਸ ਮੁਲਾਜ਼ਮਾਂ ਤੇ ਜਿਨ੍ਹਾਂ ਦੇ ਵਿੱਚ ਐਸ ਐਸ ਪੀ ਰੈਂਕ ਦੇ ਅਫਸਰ ਵੀ ਸ਼ਾਮਲ ਨੇ, ਉਹਨਾਂ ਨੂੰ ਪਿਛਲੇ ਦੌਰ ਦੌਰਾਨ CBI ਦੀਆਂ ਅਦਾਲਤਾਂ ਵੱਲੋਂ ਸਜ਼ਾਵਾਂ ਦਿੱਤੀਆਂ ਜਾ ਚੁੱਕੀਆਂ ਨੇ। ਕਈ ਉਹਨਾਂ ਦੇ ਵਿੱਚੋਂ ਫੌਤ ਹੋ ਚੁੱਕੇ ਨੇ, ਕਈਆਂ ਨੂੰ ਜ਼ਮਾਨਤ ਮਿਲ ਚੁੱਕੀ ਹੈ, ਪਰ ਇੱਕ ਸੌ ਉਨੱਤੀ ਅਫਸਰ ਅਜਿਹੇ ਨੇ ਜਿਨ੍ਹਾਂ ਨੂੰ CBI ਦੀਆਂ ਅਦਾਲਤਾਂ ਵੱਲੋਂ ਸਜ਼ਾਵਾਂ ਹੋ ਚੁੱਕੀਆਂ ਨੇ ਕਿ ਇਹਨਾਂ ਨੇ Punjab ਦੇ ਮੁੰਡਿਆਂ ਨੂੰ, ਪੰਜਾਬੀ ਮੁੰਡਿਆਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਮੁਕਾਇਆ ਹੈ। ਹਾਂ, Punjab ਦੇ ਵਿੱਚ ਤਰਥੱਲੀ ਮੱਚਣੀ ਤਾਂ ਸੁਭਾਵਿਕ ਸੀਗੀ। ਤਾਂ ਦਿਲਜੀਤ ਦੋਸਾਂਝ ਇਸ ਫਿਲਮ ਦੇ ਵਿੱਚ ਅਦਾਕਾਰ ਵਜੋਂ ਭੂਮਿਕਾ ਨਿਭਾਉਂਦੇ ਨੇ, ਜਸਵੰਤ ਸਿੰਘ ਖਾਲੜਾ ਦੀ ਭੂਮਿਕਾ ਨਿਭਾਉਂਦੇ ਨੇ। ਤਾਂ ਉਹ ਇੱਕ Punjab ਦੀ ਇੱਕ ਵੱਡੀ ਟ੍ਰੈਜਡੀ ਨੂੰ ਜਿਹੜਾ ਉਹ ਪੇਸ਼ ਕਰਦੀ ਹੈ ਕਿ ਕਿਵੇਂ ਜ਼ੁਲਮ ਹੋਇਆ, ਕਿਵੇਂ ਮਨੁੱਖੀ ਅਧਿਕਾਰਾਂ ਦਾ ਹਨਨ ਹੋਇਆ, ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਕਿਵੇਂ Punjab ਦੇ ਨੌਜਵਾਨਾਂ ਨੂੰ ਜਿਹੜਾ ਉਹ ਸਾੜ ਕੇ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ ਗਿਆ। ਦੋਸਤੋ, ਜੇ ਉੱਨੀ ਸੌ ਚੁਰਾਸੀ ਦੇ ਦੰਗਿਆਂ ਤੇ ਫਿਲਮਾਂ ਬਣ ਸਕਦੀਆਂ ਨੇ, ਉਹ ਬਾਰ-ਬਾਰ ਦਿਖਾਈਆਂ ਜਾ ਸਕਦੀਆਂ ਨੇ, ਇੱਕ ਤੋਂ ਵੱਧ ਫਿਲਮਾਂ ਬਣ ਸਕਦੀਆਂ ਨੇਗੀਆਂ, ਤਾਂ ਇੱਕ ਵੱਡੀ ਟ੍ਰੈਜਡੀ ਜਿਸ ਦੇ ਵਿੱਚ ਪੰਜਾਬੀਆਂ ਦਾ ਖੂਨ ਡੁੱਲਿਆ, Punjab ਦੇ ਮੁੰਡੇ ਮਰੇ, ਤਾਂ ਉਹਦੇ ਫਿਲਮ ਦੇਖਣ ਤੇ ਇਤਿਹਾਸ ਇੱਕ ਬਣ ਚੁੱਕਿਆ ਹੈ, ਉਹਦੇ ਤੇ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ ਹੈ? ਤਾਂ ਉਹ ਫਿਲਮ ਰਿਲੀਜ਼ ਹੋ ਜਾਣੀ ਚਾਹੀਦੀ ਹੈ। ਤਾਂ ਹੁਣ ਭਾਰਤੀ ਜਨਤਾ ਪਾਰਟੀ ਦੇ ਇੱਕ ਨੇਤਾ ਆਰ ਪੀ ਸਿੰਘ ਨੇ ਇਹ ਮੰਗ ਕੀਤੀ ਹੈ ਕਿ ਭਾਰਤੀ ਜਨਤਾ ਪਾਰਟੀ ਵੀ ਮੰਗ ਕਰਦੀ ਹੈ ਵੀ ਰਿਲੀਜ਼ ਹੋਵੇ। ਤਾਂ ਕੀ ਭਾਰਤੀ ਜਨਤਾ ਪਾਰਟੀ ਦੀ ਇਸ ਦੇ ਪਿੱਛੇ ਕੋਈ ਲੁਕਵੀਂ ਰਾਜਨੀਤੀ ਹੈ? ਕਿਉਂਕਿ ਇਸ ਫਿਲਮ ਦੇ ਰਿਲੀਜ਼ ਨੂੰ ਰੌਲਾ ਪੈਂਦਿਆਂ ਤਾਂ ਛੇ ਸੱਤ ਮਹੀਨੇ ਹੋ ਗਏ, ਸ਼ਾਇਦ ਸਾਲ ਹੀ ਹੋ ਗਿਆ ਹੋਵੇ। ਤਾਂ ਹੁਣ Punjab ਦੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਨੇ ਉਹ ਤਕਰੀਬਨ ਸਵਾ ਸਾਲ ਬਾਅਦ ਹੋਣ ਵਾਲੀਆਂ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ। ਤਾਂ Punjab ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਭਾਰਤੀ ਜਨਤਾ ਪਾਰਟੀ ਜਾਂ ਇਸ ਦੇ ਨਾਲ ਜੁੜੇ ਹੋਏ ਜਦੋਂ ਵੀ ਕੋਈ ਵਿਰੋਧੀ ਧਿਰ ਨੂੰ ਟਾਰਗੇਟ ਕਰਨਾ ਹੋਵੇ ਤਾਂ ਇਹੋ ਜਿਹੀਆਂ ਫਿਲਮਾਂ ਬਹੁਤ ਬਣੀਆਂ ਨੇਗੀਆਂ। ਐਮਰਜੈਂਸੀ ਤੇ ਫਿਲਮਾਂ ਬਣੀਆਂ ਨੇ, ਡਾਕਟਰ ਮਨਮੋਹਨ ਸਿੰਘ ਤੇ ਫਿਲਮਾਂ ਬਣ ਗਈਆਂ, ਇੰਦਰਾ ਗਾਂਧੀ ਤੇ ਫਿਲਮਾਂ ਕਈ ਬਣ ਗਈਆਂ, ਬਹੁਤ ਕੁਝ ਬਣਿਆ। ਤਾਂ ਕੀ ਜਿਹੜੀ ਹੁਣ ਰਿਲੀਜ਼ ਕਰਨ ਦੀ ਇੱਕ ਮੰਗ ਭਾਰਤੀ ਜਨਤਾ ਪਾਰਟੀ ਤੋਂ ਉੱਠੀ ਹੈ, ਤਾਂ ਕੀ ਇਹ Punjab ਵਿਧਾਨ ਸਭਾ ਚੋਣਾਂ ਨਾਲ ਜੁੜੀ ਹੋਈ ਮੰਗ ਤਾਂ ਨਹੀਂ ਕਿਤੇ? ਪਰ ਅਸੀਂ ਇਹ ਕਹਿ ਸਕਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੀ ਕਿਸੇ ਵੀ ਗੱਲ ਪਿੱਛੇ ਜੇ ਤੁਸੀਂ ਪੁਰਾਣਾ ਸਾਰਾ ਐਨਾਲਿਸਿਸ ਕਰੋ, ਐਨਾਲਿਸਿਸ ਦੇ ਬੇਸ ਤੇ ਜੇ ਤੁਸੀਂ ਗੱਲ ਕਰੋ, ਤਾਂ ਕੋਈ ਨਾ ਕੋਈ ਲੁਕਵਾਂ ਏਜੰਡਾ, ਲੁਕਵੀਂ ਰਣਨੀਤੀ ਛੁਪੀ ਹੁੰਦੀ ਹੈ। ਹੋ ਸਕਦਾ ਇਹਦੇ ਪਿੱਛੇ ਵੀ ਇਹ ਗੱਲ ਛੁਪੀ ਹੋਵੇ ਕਿ ਹੁਣ ਜਿਹੜਾ ਇਹ Punjab ਵਿਧਾਨ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਤਰਨਤਾਰਨ ਦੀ ਜ਼ਿਮਨੀ ਚੋਣ ਜਿਹੜੀ ਨੇੜੇ ਹੈ, ਕਿਉਂਕਿ ਤਰਨਤਾਰਨ ਹੀ ਇੱਕ ਅਜਿਹਾ ਏਰੀਆ ਸੀ ਜਿੱਥੇ ਸਭ ਤੋਂ ਜ਼ਿਆਦਾ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸ ਸਾਹਮਣੇ ਆਏ ਤੇ ਉੱਥੇ ਹੀ ਤਾਇਨਾਤ ਰਹੇ, ਚਾਹੇ ਉਹ ਥਾਣੇਦਾਰ ਹੋਣ, ਚਾਹੇ ਹੌਲਦਾਰ ਹੋਣ, ਚਾਹੇ ਐਸ ਐਸ ਓ ਹੋਣ, ਚਾਹੇ ਡੀ ਐਸ ਪੀ ਹੋਣ। ਉਸ ਵੇਲੇ ਦੇ ਉਹਨਾਂ ਨੂੰ ਹੀ CBI ਅਦਾਲਤ ਨੇ ਜ਼ਿਆਦਾਤਰ ਉਹ ਨੇ ਜਿਹੜੇ ਉੱਥੇ ਤਾਇਨਾਤ ਰਹੇ ਜਿਨ੍ਹਾਂ ਨੂੰ ਸਜ਼ਾਵਾਂ ਜਿਹੜੀਆਂ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਹੋ ਜਾਣੇ। ਤਾਂ ਉਸੇ ਏਰੀਏ ਦੇ ਵਿੱਚ ਜਿਹੜੀ ਹੈ ਉਹ ਬਾਈ ਇਲੈਕਸ਼ਨ ਜਿਹੜੀ ਹੈ ਹੁਣ ਹੋਣ ਜਾ ਰਹੀ ਹੈ। ਤਾਂ ਕੀ ਭਾਰਤੀ ਜਨਤਾ ਪਾਰਟੀ ਉਸ ਤਰ੍ਹਾਂ ਦਾ ਪੱਤਾ ਜਿਹੜਾ ਇੱਕ ਸਿੱਖਾਂ ਦੇ ਨਾਲ ਸਿੰਪਥੀ ਵਾਲਾ ਤਾਂ ਨਹੀਂ ਖੇਡਣ ਜਾ ਰਹੀ, ਹਮਦਰਦੀ ਵਾਲਾ ਤਾਂ ਨਹੀਂ ਖੇਡਣ ਜਾ ਰਹੀ? ਦੇਖਣ ਵਾਲੀ ਗੱਲ ਹੋਊਗੀ ਕਿ ਹੁਣ ਆਰ ਪੀ ਸਿੰਘ ਦੀ ਜਿਹੜੀ ਮੰਗ ਹੈ ਉਹ ਇੰਡੀਵਿਜੂਅਲ ਹੈ, ਉਹ ਆਪਣੇ ਤੌਰ ਤੇ ਮੰਗ ਕੀਤੀ ਗਈ ਹੈ ਜਾਂ ਇਹਦੇ ਪਿੱਛੇ ਪਾਰਟੀ ਦੀ ਕੋਈ ਰਣਨੀਤੀ ਹੈ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੂ। ਜੇ ਤਾਂ ਇਹ ਮੰਗ ਪ੍ਰਵਾਨ ਹੋ ਜਾਂਦੀ ਹੈ ਤਾਂ ਵਾਕਿਆ ਹੀ ਇੱਕ ਲੁਕਵਾਂ ਏਜੰਡਾ ਹੈ, ਲੁਕਵੀਂ ਰਣਨੀਤੀ ਹੈ, ਕੀ ਬਣਦਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਹੁਣ ਦੋਸਤੋ ਅਗਲੀ ਗੱਲ ਲੈਂਦੇ ਹਾਂ ਫਿਲਮ ਅਦਾਕਾਰਾ Kangna ਰਣੌਤ ਦੇ ਮਸਲੇ ਦੀ। ਦੋਸਤੋ, ਜਦੋਂ ਵੀ ਕੋਈ ਵੱਡੀ ਪਦਵੀ ਤੇ ਵੱਡੇ ਅਹੁਦੇ ਤੇ ਬੈਠਾ ਬੰਦਾ ਜਾਂ ਫਿਲਮਾਂ ਦੇ ਵਿੱਚ ਅਦਾਕਾਰ ਹੋਵੇ ਜਾਂ ਕੋਈ ਖਿਲਾੜੀ ਹੋਵੇ ਜਾਂ ਕੋਈ ਵੀ ਵਿਅਕਤੀ ਵਿਸ਼ੇਸ਼ ਹੋਵੇ, ਉਸ ਨੂੰ ਹਮੇਸ਼ਾ ਆਪਣੀ ਜ਼ੁਬਾਨ ਸੰਭਾਲ ਕੇ ਗੱਲ ਕਰਨੀ ਚਾਹੀਦੀ ਹੈ। Mind your language. ਜਿੰਨਾ ਜ਼ੁਬਾਨ ਸੰਭਾਲ ਕੇ ਗੱਲ ਕਰੂਗਾ ਓਨਾ ਹੀ ਠੀਕ ਰਹੂਗਾ, ਨਹੀਂ ਨਤੀਜੇ ਕਈ ਵਾਰੀ ਬਹੁਤ ਜ਼ਿਆਦਾ ਪੁੱਠੇ ਜਿਹੜੇ ਆ ਉਹ ਭੁਗਤਣੇ ਪੈਂਦੇ ਨੇਗੇ। ਕਿਉਂਕਿ ਤੁਸੀਂ ਜਦੋਂ ਜ਼ਿੰਮੇਵਾਰੀ ਵਾਲੀ ਸੀਟ ਤੇ ਬੈਠੇ ਹੋ, ਚਾਹੇ ਮੁੱਖ ਮੰਤਰੀ ਹੋ, ਚਾਹੇ ਪ੍ਰਧਾਨ ਮੰਤਰੀ ਹੋ, ਚਾਹੇ ਮੰਤਰੀ ਹੋ, ਚਾਹੇ ਫਿਲਮਾਂ ਬਣਾਉਣ ਵਾਲੇ ਹੋ, ਚਾਹੇ ਫਿਲਮਾਂ ਦੇ ਵਿੱਚ ਕੰਮ ਕਰਨ ਵਾਲੇ ਹੋ, ਤਾਂ ਲੋਕ ਤੁਹਾਨੂੰ ਆਦਰਸ਼ ਦੇ ਤੌਰ ਤੇ ਮੰਨਦੇ ਨੇ, ਲੋਕ ਤੁਹਾਡੇ ਤੋਂ ਚੰਗੇ ਦੀ ਉਮੀਦ ਕਰਦੇ ਨੇ, ਚੰਗਾ ਬੋਲਣ ਦੀ ਉਮੀਦ ਕਰਦੇ ਨੇ। ਜੇਕਰ ਫਿਲਮਾਂ ਦੇ ਵਿੱਚ ਟੀਵੀ ਸਕਰੀਨ ਦੇ ਵਿੱਚ ਤੁਸੀਂ ਸਾਬਣ ਵੇਚ ਕੇ ਮਸ਼ਹੂਰੀ ਕਰਦੇ ਹੋ, ਜੇ ਬਨੈਣਾ ਕੱਛੇ ਵੇਚ ਕੇ ਮਸ਼ਹੂਰੀ ਕਰਦੇ ਹੋ, ਇਸੇ ਕਰਕੇ ਕਰਦੇ ਹੋ ਵੀ ਲੋਕ ਸਾਨੂੰ ਫੋਲੋ ਕਰਕੇ ਇਸ ਪ੍ਰੋਡਕਟ ਨੂੰ ਖਰੀਦਣਗੇ, ਇਸ ਦੀ ਮਸ਼ਹੂਰੀ ਦੇਖ ਕੇ ਕਿ ਮੈਂ ਵੀ ਇਹੀ ਸਾਬਣ ਲਾਉਂਦੀ ਹਾਂ ਜਾਂ ਮੈਂ ਇਹ ਬਿਊਟੀ ਪ੍ਰੋਡਕਟ ਲਾਉਂਦੀ ਹਾਂ ਜਾਂ ਮੈਂ ਇਹ ਕੱਛਾ ਪਾਉਣਾ ਜਾਂ ਇਹ ਮੈਂ ਬਨੈਣ ਪਾਉਣਾ, ਵੀ ਤਾਂ ਹੀ ਕੰਪਨੀਆਂ ਤੁਹਾਨੂੰ ਇੰਨੇ ਇੰਨੇ ਪੈਸੇ ਦਿੰਦੀਆਂ ਕਿ ਤੁਸੀਂ ਸਾਡੇ ਪ੍ਰੋਡਕਟ ਦੀ ਮਸ਼ਹੂਰੀ ਕਰੋ। ਤਾਂ ਕੀ ਤੁਸੀਂ ਉਹਨਾਂ ਆਪਣੇ ਪ੍ਰਸ਼ੰਸਕਾਂ ਨੂੰ, ਆਪਣੇ ਹਜ਼ਾਰਾਂ ਲੱਖਾਂ ਫੋਲੋਅਰਜ਼ ਨੂੰ ਬੁੱਧੂ ਬਣਾਉਣ ਵਾਸਤੇ ਕਿਸੇ ਵਿਸ਼ੇਸ਼ ਕਮਿਊਨਿਟੀ ਨੂੰ ਟਾਰਗੇਟ ਕਰਨ ਲਈ ਤੁਸੀਂ ਇੱਦਾਂ ਊਲ ਜਲੂਲ ਬੋਲੋਗੇ ਤਾਂ ਉਹਦਾ ਸੁਸਾਇਟੀ ਤੇ ਕਿੰਨਾ ਅਸਰ ਪੈ ਸਕਦਾ ਹੈ? ਇੱਕ ਪਾਸੇ ਤੁਸੀਂ ਪ੍ਰੋਡਕਟ ਵੇਚਣ ਲਈ ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਦੂਜੇ ਪਾਸੇ ਤੁਸੀਂ ਉਸ ਤਰ੍ਹਾਂ ਨਾਲ ਗੁੰਮਰਾਹ ਕਰਦੇ ਹੋ ਵੀ ਝੂਠ ਬੋਲਦੇ ਹੋ, ਊਲ ਜਲੂਲ ਬੋਲਦੇ ਹੋ। ਹੁਣ ਤੁਸੀਂ ਬੀਬੀ Kangna ਰਣੌਤ ਦਾ ਮਸਲਾ ਹੀ ਲੈ ਲਓ। Kangna ਰਣੌਤ ਨੇ ਉਸ ਵੇਲੇ ਟਵੀਟ ਕੀਤਾ ਜਦੋਂ ਸਾਲ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਤੇ ਵੱਡਾ ਕਿਸਾਨ ਅੰਦੋਲਨ ਚੱਲ ਰਿਹਾ ਸੀ। ਦੋਸਤੋ, ਇਸ ਕਿਸਾਨ ਅੰਦੋਲਨ ਦੇ ਵਿੱਚ Punjab ਦੇ ਕਿਸਾਨਾਂ ਦੀ ਵੱਡੀ ਭੂਮਿਕਾ ਸੀ, ਕਿਸਾਨ ਦੀਆਂ, Punjab ਦੀਆਂ ਕਿਸਾਨ ਬੀਬੀਆਂ ਦੀ ਵੀ ਬਹੁਤ ਵੱਡੀ ਭੂਮਿਕਾ ਸੀ। ਤਾਂ ਉਨ Kangna ਰਣੌਤ ਨੇ ਇੱਕ ਫੋਟੋ ਟੈਗ ਕਰਕੇ ਤਾਂ ਬੀਬੀਆਂ ਨੂੰ ਟਾਰਗੇਟ ਕੀਤਾ, ਉਹਨਾਂ ਨੂੰ ਨਿਸ਼ਾਨਾ ਬਣਾਇਆ ਕਿ ਸੌ ਸੌ ਰੁਪਏ, ਪੰਜ ਪੰਜ ਸੌ ਰੁਪਏ ਲੈ ਕੇ ਦਿਹਾੜੀਦਾਰ ਇੱਥੇ ਅੰਦੋਲਨ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਤਾਂ ਉਹਦਾ ਬੜਾ ਰੌਲਾ ਪਿਆ।
ਇੰਨਾ ਜ਼ਿਆਦਾ ਰੌਲਾ ਪਿਆ ਕਿ Kangna ਰਣੌਤ ਦੀ ਉਸ ਉਸ ਵੇਲੇ ਬਹੁਤ ਫਜ਼ੀਹਤ ਹੋਈ। ਪਰ ਤੁਸੀਂ ਕੀ Kangna ਦਾ ਇਹ ਜਿਹੜਾ ਟਵੀਟ ਸੀ ਉਸ ਵੇਲੇ ਕਿ ਸਿਰਫ ਇੱਕ ਰਾਜਨੀਤਿਕ ਪਾਰਟੀ ਨੂੰ ਖੁਸ਼ ਕਰਨ ਲਈ ਸੀ ਜਾਂ ਟਿਕਟ ਹਾਸਲ ਕਰਨ ਲਈ ਸੀ? ਕਿਉਂਕਿ ਉਸ ਤੋਂ ਬਾਅਦ ਉਹਨਾਂ ਨੂੰ ਟਿਕਟ ਵੀ ਮਿਲ ਗਈ। ਉਹਦਾ ਨਤੀਜਾ ਉਹਨਾਂ ਨੇ ਇਹ ਵੀ ਭੁਗਤਿਆ ਕਿ ਦਿੱਲੀ ਆਪਣੇ Chandigarh ਦੇ ਏਅਰਪੋਰਟ ਤੇ ਇੱਕ ਵਾਰੀ ਉਹਨਾਂ ਦੀ ਥੱਪੜ ਪਰੇਡ ਵੀ ਬੀਬੀ ਜੀ ਦੀ ਹੋ ਗਈ ਸੀ। ਇੱਕ ਮਹਿਲਾ ਕਾਂਸਟੇਬਲ ਨੇ ਸੀ I S F ਦੀ ਨੇ ਉਹਦੇ ਥੱਪੜ ਮਾਰਿਆ ਸੀ। ਹਾਲਾਂਕਿ ਅਸੀਂ ਇੱਕ ਥੱਪੜ ਵਾਲੀ ਗੱਲ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ, ਅਸੀਂ ਚੰਗਾ ਨਹੀਂ ਸਮਝਦੇ, ਉਹ ਗਲਤ ਗੱਲ ਸੀ, ਕਿਉਂਕਿ ਵਰਦੀ ਦੇ ਵਿੱਚ ਕਿਸੇ ਵੀ ਮੁਲਾਜ਼ਮ ਵੱਲੋਂ ਇਸ ਤਰ੍ਹਾਂ ਦੀ ਹਰਕਤ ਕਰਨ ਨੂੰ ਚੰਗਾ ਨਹੀਂ ਮੰਨਿਆ ਜਾਂਦਾ। ਅਨੁਸ਼ਾਸਨ ਵੱਧ ਜਿਹੜੀ ਅਨੁਸ਼ਾਸਨ ਵੱਧ ਫੋਰਸ ਦੇ ਵਿੱਚ ਇਸ ਤਰ੍ਹਾਂ ਦੀ ਹਰਕਤ ਅੱਛੀ ਨਹੀਂ ਮੰਨੀ ਜਾ ਸਕਦੀ, ਕਿਉਂਕਿ ਇਹਦਾ ਇੰਪੈਕਟ ਜਿਹੜਾ ਸੁਸਾਇਟੀ ਤੇ ਉਹ ਮਾੜਾ ਪੈਂਦਾ। ਪਰ ਉਹ ਹਾਲਾਤ ਪਤਾ ਨਹੀਂ ਕੀ ਸੀ, ਕਿਵੇਂ ਬਣੇ, ਤਾਂ ਉਸ ਬੀਬੀ ਨੇ ਜਿਹੜਾ ਉਹਨਾਂ ਦੇ ਥੱਪੜ ਮਾਰਿਆ। ਤਾਂ ਹੁਣ ਦੋਸਤੋ, ਜਦੋਂ ਬੀਬੀ ਟਵੀਟ ਕਰਦੀ ਹੈ Kangna ਰਣੌਤ, ਤਾਂ ਉਸ ਤੋਂ ਬਾਅਦ Punjab ਦੇ ਵਿੱਚ ਹੋ ਹੱਲਾ ਮਚਦਾ। ਮਹਿੰਦਰ ਕੌਰ ਜਿਹੜੇ ਨੇ ਉਹ ਬਠਿੰਡਾ ਦੀ ਅਦਾਲਤ ਦੇ ਵਿੱਚ ਮਾਨਹਾਨੀ ਦਾ ਕੇਸ ਦਾਇਰ ਕਰਦੇ ਨੇ Kangna ਰਣੌਤ ਤੇ। ਤਾਂ Kangna ਰਣੌਤ ਨੂੰ ਕਿਤੋਂ ਵੀ ਰਾਹਤ ਨਹੀਂ ਮਿਲਦੀ। ਪਹਿਲਾਂ ਤਾਂ ਉਹ ਮਾਨਯੋਗ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਂਦੇ ਨੇ, ਜਿੱਥੋਂ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲਦੀ। ਉਸ ਤੋਂ ਬਾਅਦ ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵੀ ਜਾਂਦੇ ਨੇ, ਪਰ ਉੱਥੋਂ ਵੀ ਉਹਨਾਂ ਨੂੰ ਕੋਈ ਰਿਲੀਫ ਨਹੀਂ ਮਿਲਦੀ। ਆਖਰ ਅੱਜ ਬਠਿੰਡਾ ਦੀ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਹੋਣਾ ਪਿਆ, ਅਦਾਲਤੀ ਕਾਰਵਾਈ ਦੇ ਵਿੱਚ ਸ਼ਮੂਲੀਅਤ ਕਰਨੀ ਪਈ ਅਤੇ ਉੱਥੇ ਬੌਂਡ ਵਗੈਰਾ ਭਰਨੇ ਪਏ। ਤਾਂ ਹੁਣ ਜਿਹੜਾ ਅਗਲੀ ਕਾਰਵਾਈ ਚੱਲੂਗੀ, ਉਹਨਾਂ ਨੇ ਮਾਫੀ ਵੀ ਮੰਗੀ, ਮਹਿੰਦਰ ਕੌਰ ਦੇ ਪਤੀ ਨਾਲ, ਉਹਨਾਂ ਦੇ ਹਸਬੈਂਡ ਨਾਲ ਮੁਲਾਕਾਤ ਕਰਕੇ ਉਸ ਤੇ ਅਫਸੋਸ ਵੀ ਜਤਾਇਆ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬੀਬੀ ਮਹਿੰਦਰ ਕੌਰ ਉਹਨਾਂ ਨੂੰ ਮਾਫ ਕਰਦੇ ਨੇ ਜਾਂ ਨਹੀਂ ਕਰਦੇ, ਇਹ ਟਾਈਮ ਦੱਸੂਗਾ। ਪਰ ਬੀਬੀ Kangna ਰਣੌਤ ਇੱਕ ਵਾਰ ਜ਼ਰੂਰ ਫਸੇ ਦਿਸ ਰਹੇ ਨੇ। ਬੰਬੇ ਤੋਂ ਚੱਲ ਕੇ ਉਹ ਦਿੱਲੀ ਤੋਂ ਸੜਕ ਰਾਸਤੇ ਬਠਿੰਡੇ ਦੀ ਅਦਾਲਤ ਦੇ ਵਿੱਚ ਪਹੁੰਚੇ ਨੇ। ਇਸ ਲਈ ਜਿਵੇਂ ਅਸੀਂ ਪਹਿਲਾਂ ਕਿਹਾ, ਵੱਡੀਆਂ ਪਦਵੀਆਂ ਤੇ ਵੱਡੇ ਅਹੁਦਿਆਂ ਤੇ ਬੈਠੇ ਲੋਕਾਂ ਨੂੰ ਜ਼ੁਬਾਨ ਸੰਭਾਲ ਕੇ ਗੱਲ ਕਰਨੀ ਚਾਹੀਦੀ ਹੈ ਕਿਸੇ ਵੀ ਤਰ੍ਹਾਂ ਨਾਲ, ਨਹੀਂ ਤਾਂ ਫਿਰ ਉਹਦਾ ਖਮਿਆਜਾ ਜਿਹੜਾ ਉਹ ਭੁਗਤਣਾ ਪੈਂਦਾ ਹੈ। ਗਲਤ ਤੱਥ, ਗਲਤ ਸਬੂਤ, ਗਲਤ ਗੱਲ ਨਹੀਂ ਕਰਨੀ ਚਾਹੀਦੀ। ਦੋਸਤੋ, ਅੱਜ ਅਸੀਂ ਤਿੰਨ ਮਸਲਿਆਂ ਤੇ ਤੁਹਾਡੇ ਨਾਲ ਗੱਲ ਕੀਤੀ। Harcharan Singh Bhullar ਨਾਲ ਜੁੜੇ ਹੋਏ ਮਸਲੇ ਨਾਲ ਕੁਝ ਤੱਥ ਤੁਹਾਡੇ ਸਾਹਮਣੇ ਰੱਖੇ ਅਸੀਂ। ਦੂਜਾ ਸੀਗਾ ਆਰ ਪੀ ਸਿੰਘ ਦੀ ਸਟੇਟਮੈਂਟ ਕਿ ਫਿਲਮ ਉੱਨੀ ਸੌ ਪਚਾਨਵੇਂ ਰਿਲੀਜ਼ ਹੋਣੀ ਚਾਹੀਦੀ ਹੈ। ਤੀਜਾ ਸੀਗਾ Kangna ਰਣੌਤ ਦਾ ਮਾਮਲਾ। ਇਹਦੇ ਵਿੱਚ ਜ਼ਿਆਦਾਤਰ ਜਿਹੜੀ Harcharan Singh Bhullar ਨਾਲ ਜੁੜੀ ਹੋਈ ਇਨਫੋਰਮੇਸ਼ਨ ਸੀ, ਉਹ ਨਰੋਲ ਐਂਡ ਨਰੋਲ ਜਿਹੜੀ ਹੈ ਸੂਤਰਾਂ ਤੇ ਆਧਾਰਿਤ ਇਨਫੋਰਮੇਸ਼ਨ ਸੀ। ਸੂਤਰਾਂ ਵੱਲੋਂ ਜੋ ਸਾਨੂੰ ਜਾਣਕਾਰੀ ਜਿਹੜੀ ਹੈ ਦਿੱਤੀ ਗਈ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਦੂਜਾ ਦੂਸਰਾ ਜਿਹੜਾ ਅਸੀਂ ਘਟਨਾਵਾਂ ਦਾ ਐਨਾਲਿਸਿਸ ਕੀਤਾ, ਆਪਦੇ ਕੋਲੋਂ ਅਸੀਂ ਕੋਈ ਵੀ ਤੱਥ ਜਿਹੜਾ ਉਹ ਸ਼ਾਮਿਲ ਨਹੀਂ ਕੀਤਾ। ਅਗਲੀ ਵਾਰ ਫਿਰ ਤੁਹਾਡੇ ਰੂਬਰੂ ਹੋਵਾਂਗੇ ਨਵੇਂ ਕਿਸੇ ਮੁੱਦੇ ਤੇ ਨਵੀਂ ਚਰਚਾ ਦੇ ਵਿੱਚ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।